ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਨ, ਭਾਗ 36ਵਾਂ। ਗੇਜਾ ਸਿੰਘ ਦਾ ਘੋੜਾ ਤਕੜਾ ਸੀ ਤੇ ਉਹਨੇ ਅਜੇ ਤੱਕ ਥਕਾਵਟ ਨਹੀਂ ਸੀ ਮੰਨੀ। ਉਹ ਦੋਵੇਂ ਇੱਕ-ਦੋ ਮਿੰਟਾਂ ਵਿੱਚ ਹੀ ਦਿਸਣੋਂ ਹਟ ਗਏ, ਪਰ ਫੇਰ ਵੀ ਉਹ ਖਾਨ ਸਾਹਬ ਦੇ ਨਾਲ ਨਹੀਂ ਰਲ ਸਕਿਆ। ਅਗਲੇ ਪੁਲ ਤੱਕ ਉਹਨਾਂ ਦੀ ਵਿੱਥ ਸਗੋਂ ਵਧਦੀ ਗਈ। ਅਜੀਬ ਗੱਲ ਇਹ ਸੀ ਕਿ ਕੋਹ ਭਰ ਵਾਟ ਮੁੱਕਣ ਤੱਕ ਵੀ ਖਾਨ ਸਾਹਬ ਪਿਛਾਂਹ ਮੁੜ ਕੇ ਨਹੀਂ ਸੀ ਝਾਕੇ। ਜਦੋਂ ਦੂਜੇ ਤੇ ਤੀਜੇ ਪੁਲ ਦੇ ਵਿਚਕਾਰ ਸਨ ਤਾਂ ਉਦੋਂ ਹੀ ਰੁਕੇ, ਜਦੋਂ ਘੋੜਾ ਆਪੇ ਹੀ ਮੱਧਮ ਚਾਲ ਪੈ ਗਿਆ। ਪਿੱਛੇ ਇਕੱਲੇ ਗੇਜਾ ਸਿੰਘ ਨੂੰ ਆਉਂਦਿਆਂ ਦੇਖ ਕੇ ਹੈਰਾਨੀ ਨਹੀਂ ਹੋਈ। "ਮੈਂ ਜਨਾਬ ਸਿਪਾਹੀਆਂ ਨੂੰ ਕਿਹਾ ਕਿ ਉਹ ਪਿਛਲੇ ਪੁਲ 'ਤੇ ਹੀ ਰੁਕ ਜਾਣ," ਗੇਜਾ ਸਿੰਘ ਨੇ ਬਰਾਬਰ ਆਉਂਦਿਆਂ ਕਿਹਾ। "ਇੱਥੇ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਕਿ ਹੋ ਕੀ ਰਿਹਾ ਤੇ ਕੀਹਦਾ ਹੁਕਮ ਚੱਲਦਾ। ਤੀਜਾ ਪਹਿਰ ਵੀ ਬੀਤਣ ਵਾਲਾ, ਪਰ ਅਜੇ ਤੱਕ ਇਹੀ ਪਤਾ ਨਹੀਂ ਸੀ ਕਿ ਅਸੀਂ ਆਏ ਕਾਹਦੀ ਖਾਤਰ ਆਂ। ਇਹ ਤਾਂ ਖਾਨ ਸਾਹਬ ਬੜੀ ਅਜੀਬ ਗੱਲ ਲੱਗਦੀ ਹੈ।" ਪਰ ਖਾਨ ਸਾਹਬ ਨੇ ਅਜਿਹੀ ਚੁੱਪ ਵੱਟੀ ਕਿ ਇੱਕ ਲਫ਼ਜ਼ ਵੀ ਮੂੰਹੋਂ ਨਹੀਂ ਕੱਢਿਆ। ਨਾ ਘੋੜੇ ਦੀ ਲਗਾਮ ਖਿੱਚ ਰਹੇ ਸਨ ਤੇ ਨਾ ਹੀ ਉਹਨੂੰ ਅੱਡੀ ਮਾਰ ਕੇ ਦੌੜਾ ਰਹੇ ਸਨ। ਘੋੜਾ ਆਰਾਮ ਨਾਲ ਸਧਾਰਨ ਚਾਲ ਤੁਰਿਆ ਜਾ ਰਿਹਾ ਸੀ। ਗੇਜਾ ਸਿੰਘ ਵੀ ਮੌਕਾ ਤਾੜ ਕੇ ਚੁੱਪ ਹੋ ਗਿਆ। ਟਿਕੀ ਰਾਤ ਵਿੱਚ ਰੜੀ-ਪਟੜੀ ਉੱਤੇ ਘੋੜਿਆਂ ਦੇ ਪੌੜਾਂ ਦੀ ਆਵਾਜ਼ 10-20 ਕਦਮਾਂ ਦੂਰ ਤੱਕ ਵੀ ਨਹੀਂ ਸੀ ਸੁਣ ਰਹੀ। ਇਹਦੇ ਬਾਵਜੂਦ ਖਾਨ ਸਾਹਬ ਦੀ ਬੇਚੈਨੀ ਵਧ ਰਹੀ ਸੀ। ਗੇਜਾ ਸਿੰਘ ਕੁਝ ਹੈਰਾਨ ਸੀ। ਅਗਲਾ ਪੁਲ ਅਜੇ ਨੇੜੇ ਕਿਧਰੇ ਨਜ਼ਰ ਨਹੀਂ ਸੀ ਆ ਰਿਹਾ। ਸੂਏ ਦੇ ਖੱਬੇ ਪਾਸੇ ਦੂਰ-ਦੂਰ ਤੱਕ ਖੇਤਾਂ ਵਿੱਚ ਕਿਧਰੇ ਕੋਈ ਅੱਕ-ਟੱਕ ਵੀ ਨਜ਼ਰ ਨਹੀਂ ਸੀ ਆਉਂਦਾ। ਸੂਆ ਕੁਝ ਪਟਾਈ 'ਚ ਹੋਣ ਕਾਰਨ ਦੂਜੇ ਦੋਵੇਂ ਪਾਸੇ ਮਾਰੂ ਖੇਤ ਸਨ। ਟਾਵੇਂ-ਟਾਵੇਂ ਕਰੰਗਾਂ ਵਰਗੇ ਰੁੱਖ ਡਰਾਉਣੇ ਲੱਗਦੇ ਸਨ। ਸਾਉਣ ਚੜ੍ਹਨ ਵਾਲਾ ਸੀ, ਪਰ ਅਜੇ ਤੱਕ ਮੀਂਹ ਦੀ ਆਸ ਵਿੱਚ ਖੇਤ ਬੇਆਬ ਸਨ। "ਦੇਖੋ ਜਨਾਬ, ਕਿੰਨੀ ਉਦਾਸ ਧਰਤੀ ਹੈ ਚਾਰੇ ਪਾਸੇ," ਗੇਜਾ ਸਿੰਘ ਨੇ ਸ਼ਾਇਦ ਅਕੇਵੇਂ ਤੋਂ ਬਚਣ ਲਈ ਕਿਹਾ, ਪਰ ਖਾਨ ਸਾਹਬ ਫੇਰ ਵੀ ਨਾ ਬੋਲੇ। ਤੀਸਰਾ ਪੁਲ ਅਜੇ ਵੀ ਦੂਰ ਸੀ। ਗੇਜਾ ਸਿੰਘ ਨੂੰ ਖਾਸੀ ਦੂਰ ਕੁਝ ਧੁੰਦਲੀ ਜਿਹੀ ਚਮਕ ਮਹਿਸੂਸ ਹੋਈ। ਜਦੋਂ ਗੌਰ ਨਾਲ ਦੇਖਿਆ ਤਾਂ ਚੱਪਾ ਕੁ ਚੰਦ ਦਾ ਅਕਸ ਸੂਏ ਵਿੱਚ ਕਿਸੇ ਡੂੰਘੀ ਥਾਂ ਖੜੋਤੇ ਪਾਣੀ ਵਿੱਚੋਂ ਦਿਸ ਰਿਹਾ ਸੀ। ਇਹ ਚੰਦ ਕਦੋਂ ਚੜ੍ਹ ਆਇਆ ਸੀ ਤੇ ਸੂਏ ਵਿੱਚ ਪਾਣੀ ਵੀ ਨਹੀਂ ਸੀ? ਇਹਦਾ ਉਹਨਾਂ ਨੂੰ ਹੁਣ ਤੱਕ ਖ਼ਿਆਲ ਹੀ ਨਹੀਂ ਸੀ ਆਇਆ। "ਖਾਨ ਸਾਹਬ, ਸੂਆ ਤਾਂ ਸੁੱਕਾ ਪਿਆ।" "ਹਾਂ, ਇਹ ਸੁੱਕਾ ਹੀ ਥਾ ਪਹਿਲੇ ਵੀ।" ਖਾਨ ਸਾਹਬ ਦੀ ਆਵਾਜ਼ ਬਹੁਤ ਬੇਰਸ ਤੇ ਧੀਮੀ ਸੀ। ਹਵਲਦਾਰ ਨੇ ਹੈਰਾਨ ਹੋ ਕੇ ਉਹਨਾਂ ਵੱਲ ਦੇਖਿਆ ਤਾਂ ਉਹ ਬਿਨਾਂ ਇੱਧਰ-ਉੱਧਰ ਝਾਕੇ ਘੋੜੇ ਉੱਤੇ ਬੁੱਤ ਬਣੇ ਬੈਠੇ ਲੱਗੇ ਤੇ ਆਵਾਜ਼ ਵੀ ਜਿਵੇਂ ਬੁੱਤ ਦੇ ਪਥਰਾਏ ਹੋਠਾਂ 'ਚੋਂ ਹੀ ਨਿਕਲੀ ਸੀ। ਪੁਲ ਹੁਣ ਦਿਸਣ ਲੱਗ ਪਿਆ ਸੀ, ਪਰ ਇਹ ਪੁਲ ਹੀ ਸੀ, ਹਵਲਦਾਰ ਸੋਚਣ ਲੱਗ ਪਿਆ। ਉਸੇ ਵੇਲੇ ਉਸ ਨੂੰ ਸੱਜੇ ਪਾਸਿਓਂ ਇੱਕ ਬੰਦਾ ਭੱਜ ਕੇ ਪੁਲ ਵੱਲ ਆਉਂਦਾ ਦਿਸਿਆ ਤਾਂ ਉਹਨੇ ਖਾਨ ਸਾਹਬ ਨੂੰ ਪੁੱਛੇ ਬਿਨਾਂ ਘੋੜਾ ਪੁਲ ਵੱਲ ਦੌੜਾ ਲਿਆ। ਜਦੋਂ ਉਹ ਐਨ ਪੁਲ ਦੇ ਨੇੜੇ ਪਹੁੰਚਣ ਵਾਲਾ ਸੀ ਤਾਂ ਘੋੜਾ ਰੋਕ ਕੇ ਫੁਰਤੀ ਨਾਲ ਰਫਲ ਮੋਢਿਓਂ ਲਾਹ ਕੇ ਉਹਨੂੰ ਲਲਕਾਰਿਆ।
ਜੋ ਹੈ ਯਹੀਂ ਰੁਕ ਜਾਏ, ਨਹੀਂ ਗੋਲੀ ਮਾਰੇਂਗੇ।" ਹਵਲਦਾਰ ਦਾ ਦਬਕਾ ਸੁਣ ਕੇ ਉਹ ਬੰਦਾ ਪੁਲ ਤੋਂ ਪਿੱਛੇ ਛਹਿ ਗਿਆ। ਗੇਜਾ ਸਿੰਘ ਘੋੜੇ ਤੋਂ ਉੱਤਰ ਕੇ ਪੁਲ ਦੀ ਓਟ ਲੈਂਦਾ ਗੋਡਣੀਆਂ ਲਾ ਕੇ ਜਦੋਂ ਅਗਾਂਹ ਹੋਇਆ ਤਾਂ ਉਹ ਬੰਦਾ ਕੁਝ ਨੀਵੇਂ ਥਾਂ ਡਿੱਗ ਪਿਆ। ਬਿੱਲੇ ਵਾਂਗ ਛਾਲ ਮਾਰ ਕੇ ਪੁਲ ਉੱਤੇ ਜਾਂਦਿਆਂ ਗੇਜਾ ਸਿੰਘ ਨੇ ਉਸ ਵੱਲ ਰਫ਼ਲ ਸੇਧ ਲਈ। "ਜੋ ਵੀ ਹੈ, ਹਾਥ ਉੱਪਰ ਉਠਾਕਰ ਖੜ੍ਹਾ ਹੋ, ਨਹੀਂ ਯਹੀਂ ਮਾਰੇ ਜਾਓਗੇ।" ਉਹ ਬੰਦਾ ਦੋਵੇਂ ਹੱਥ ਉਤਾਂਹ ਕਰਕੇ ਜਿਵੇਂ ਚੀਕ ਪਿਆ, "ਨਾ ਮਾਰਿਓ ਮਹਾਰਾਜ, ਮੈਂ ਤਾਂ ਸੰਤਾਂ ਦਾ ਚੇਲਾ ਮਿੱਠਾ ਦਾਸ।" "ਕੌਣ ਸੰਤ? ਕਿਸਕਾ ਚੇਲਾ? ਆਗੇ ਆਕਰ ਬਤਾਓ।" ਕਾਲੇ ਲੰਬੇ ਚੋਲੇ ਤੇ ਘੋਨੇ ਸਿਰ ਵਾਲਾ ਮਿੱਠਾ ਦਾਸ ਜਦੋਂ ਪੁਲ ਦੀ ਢਲਾਣ ਚੜ੍ਹ ਰਿਹਾ ਸੀ ਤਾਂ ਹਵਲਦਾਰ ਉਸ ਵੱਲ ਉਵੇਂ ਰਫ਼ਲ ਸੇਧ ਉੱਠ ਕੇ ਖੜ੍ਹਾ ਹੋ ਗਿਆ। ਜਦੋਂ ਉਹਨੇ ਭੌਂ ਕੇ ਪਿੱਛੇ ਦੇਖਿਆ ਤਾਂ ਖਾਨ ਸਾਹਬ ਵੀ ਪੁਲ ਦੇ ਨੇੜੇ ਆ ਗਏ ਸਨ। ਉਹਨਾਂ ਨੇ ਸਰਸਰੀ ਹੀ ਦੋਹਾਂ ਵੱਲ ਵੇਖਿਆ ਤੇ ਪਹਿਲਾਂ ਮੂੰਹ ਵਿੱਚ ਹੀ ਕੁਝ ਬੜਬੜਾਏ, ਫਿਰ ਆਵਾਜ਼ ਰਤਾ ਉੱਚੀ ਹੋ ਗਈ, "ਕੌਣ ਸਾਦਾਨੰਦ ਹੈ ਕਿਆ?" ਪੁਲ ਦੀ ਢਲਾਣ ਚੜ੍ਹਦਾ ਬੰਦਾ ਜਿਵੇਂ ਥਾਂਈਂ ਗੱਡਿਆ ਗਿਆ। ਪਹਿਲਾਂ ਉਹ ਘਬਰਾਇਆ ਜਾਪਿਆ, ਫਿਰ ਪੁਲ ਦੇ ਨੇੜੇ ਆ ਗਿਆ। "ਨਹੀਂ ਮਹਾਰਾਜ, ਮਿੱਠਾ ਦਾਸ ਹੈ।" "ਆਪ ਕੌਣ ਹੈ ਜੀ?" "ਪਹਿਲਾਂ ਤੂੰ ਬਤਾ, ਕਿਸ ਵਕਤ ਉਰੇ ਕੈਸੇ ਫਿਰ ਰਿਹਾ?" ਖਾਨ ਸਾਹਬ ਨੇ ਖਰੁੱਖ ਆਵਾਜ਼ ਵਿੱਚ ਪੁੱਛਿਆ ਤੇ ਫਿਰ ਹਵਲਦਾਰ ਨੇ ਕਿਹਾ, "ਪਿੱਛੇ ਹੋ ਜਾ ਗੇਜਾ ਸਿੰਘ, ਆਪਣੇ ਘੋੜੇ ਨੂੰ ਸੰਭਾਲ।" ਗੇਜਾ ਸਿੰਘ ਚੁੱਪ ਕਰਕੇ ਫਿਰ ਰਫ਼ਲ ਉਵੇਂ ਸੇਧ ਪੁੱਠ ਪੈਰਾਂ ਘੋੜੇ ਵੱਲ ਤੁਰ ਪਿਆ। "ਬਤਾ ਕਿ ਤੂੰ ਇੱਥੇ ਕੈਸੇ ਫਿਰ ਰਿਹਾ?" "ਮੁਸੀਬਤ ਵੇਲੇ ਕਿਹੜਾ ਕੋਈ ਟਿਕਾਣਾ ਰਹਿੰਦਾ ਮਹਾਰਾਜ। ਬੱਸ ਜੀ, ਕੁਦਰਤ ਕੀ ਖੇਡ, ਜੋ ਦਾਤੇ ਨੂੰ ਭਾਵੇ।" ਤੇ ਅੱਗੇ ਉਹਤੋਂ ਬੋਲਿਆ ਨਾ ਗਿਆ, ਸ਼ਾਇਦ ਗੱਚ ਭਰ ਆਇਆ ਸੀ। "ਕੈਸੀ ਮੁਸੀਬਤ? ਸਾਫ਼-ਸਾਫ਼ ਬਤਾ।" "ਹੁਣ ਦੱਸਣ ਵਾਲਾ ਰਹਿ ਕੀ ਗਿਆ ਮਹਾਰਾਜ, ਸੰਤ ਤਾਂ ਮਾਰ ਤੇ ਉਹਨਾਂ ਨੇ।" ਉਹਦੀ ਭੁੱਬ ਨਿਕਲ ਗਈ। ਖਾਨ ਸਾਹਬ ਭਾਵੇਂ ਹੁਣ ਵੀ ਸ਼ਾਂਤ ਸਨ, ਪਰ ਸੰਤਾਂ ਬਾਰੇ ਸੁਣ ਕੇ ਉਹ ਜਿਵੇਂ ਤ੍ਰਿਪਕ ਪਏ। "ਮਾਰ ਦੀਏ? ਕਿਸਨੇ? ਕਬ?" "ਕੀ ਦੱਸਾਂ ਮਹਾਰਾਜ, ਪੁਲਿਸ ਨੇ ਸਾਰਾ ਡੇਰਾ ਘੇਰ ਲਿਆ ਸੀ। ਸਾਦਾਨੰਦ ਤੇ ਮੈਂ ਕੁਦਰਤੀ ਡੇਰੇ ਤੋਂ ਬਾਹਰ ਛੱਪੜ ਵਾਲੇ ਪਾਸੇ ਵੱਛੀ ਨੂੰ ਭਾਲਣ ਆਏ ਸੀ। ਬੱਸ ਓਨੇ ਚਿਰ 'ਚ ਹੀ ਭਾਣਾ ਵਰਤ ਗਿਆ। ਕਈ ਦਿਨ ਅਸੀਂ ਕਿਸੇ ਦੇ ਘਰ ਲੁਕ ਲੁਕ ਕੇ ਰਹੇ ਜਨਾਬ, ਅੱਜ ਮੌਕਾ ਲੱਗਿਆ।" ਮਿੱਠਾ ਦਾਸ ਗੇਜਾ ਸਿੰਘ ਨੂੰ ਤਾਂ ਕਾਲੇ ਚੋਲੇ ਨਾਲ ਭੂਤ ਵਰਗਾ ਲੱਗਿਆ, ਪਰ ਖਾਨ ਸਾਹਬ ਨੂੰ ਪਤਾ ਨਹੀਂ ਕਿਉਂ ਉਹ ਰੋਂਦੇ ਹੋਏ ਮਿੱਟੀ ਦੇ ਬੁੱਤ ਵਰਗਾ ਜਾਪਿਆ। "ਫਿਰ ਤੰਨੇ ਕੈਸੇ ਪਤਾ ਲੱਗਿਆ ਕਿ ਸੰਤ ਮਾਰ ਦੀਏ?" ਉਹਨਾਂ ਦੀ ਆਵਾਜ਼ ਹੋਰ ਸਖ਼ਤ ਹੋ ਗਈ। "ਉਹ ਤਾਂ ਮਹਾਰਾਜ ਸਾਰੇ ਪਿੰਡ ਨੂੰ ਪਤਾ ਹੈ, ਉਹਨਾਂ ਦੀ ਦੇਹ।" ਤੇ ਇੱਕ ਵਾਰ ਫੇਰ ਉਸ ਦੀ ਭੁੱਬ ਨਿਕਲ ਗਈ। "ਅੱਛਾ, ਤੂੰ ਜਿਸ ਤਰਫ਼ ਜਾਨਾਂ ਫ਼ੌਰਨ ਚਲਿਆ ਜਾ। ਮੈਨੂੰ ਤੂੰ ਬਹੁਤ ਬੁਰਾ ਲੱਗ ਰਿਹਾ ਹੈਂ, ਜਿਹੜਾ ਆਪਣੀ ਜਾਨ ਬਚਾਣ ਦੀ ਖਾਤਰ ਮਾਲੂਮ ਨਹੀਂ ਕਹਾਂ-ਕਹਾਂ ਛਿਪਦਾ ਫਿਰ ਰਿਹੈਂ। ਬੁਜ਼ਦਿਲ ਕਹੀਂ ਕਾ।" "ਜੀ ਅਸੀਂ ਅਬ ਕੁਛ ਮਤ ਬੋਲ, ਜਿਸ ਤਰਫ਼ ਜਾਇਆ ਜਾਂਦਾ, ਫ਼ੌਰਨ ਦੌੜ ਜਾ।" ਮਿੱਠਾ ਦਾਸ ਉਸ ਵੇਲੇ ਪਿਛਾਂਹ ਮੁੜ ਕੇ ਆਪਣਾ ਜਾਂਤਰੂ ਚੁੱਕਦਾ ਲੱਗਿਆ, ਜਿਹੜਾ ਡੇਰੇ ਵਿੱਚ ਉਸ ਦੇ ਕੋਲ ਹੁੰਦਾ ਸੀ। ਫਿਰ ਖਾਨ ਸਾਹਬ ਨੇ ਉਸ ਵੱਲ ਨਹੀਂ ਦੇਖਿਆ ਕਿ ਉਹ ਕਿੱਧਰ ਗਿਆ। ਉੱਥੋਂ ਹੀ ਘੋੜੇ ਦੀਆਂ ਲਗਾਮਾਂ ਖਿੱਚ ਕੇ ਉਹ ਪਹਿਲਾਂ ਵਾਂਗ ਹੀ ਚੁੱਪ-ਚਾਪ ਵਾਪਸ ਮੁੜ ਪਏ। ਹਵਲਦਾਰ ਵੀ ਕੁਝ ਪਰੇਸ਼ਾਨ ਪੁਲ ਦੀ ਬੰਨ੍ਹੀ ਕੋਲ ਘੋੜਾ ਲੈ ਆਇਆ। ਰਫਲ ਮੋਢੇ ਪਾ ਕੇ ਚਾਰੇ ਪਾਸੇ ਸੂਖਮੀ ਨਾਲ ਤਾੜਦਾ ਘੋੜੇ 'ਤੇ ਚੜ੍ਹ ਕੇ ਵਾਪਸ ਮੁੜ ਗਿਆ। ਉਹਦਾ ਖਾਨ ਸਾਹਬ ਤੋਂ ਹੋਰ ਕੁਝ ਪੁੱਛਣ ਦਾ ਹੌਸਲਾ ਨਹੀਂ ਪਿਆ। ਪਿੰਡ ਵਾਲੇ ਪੁਲ 'ਤੇ ਹੁਣ ਦੋ ਹੋਰ ਸਿਪਾਹੀ ਖੜੋਤੇ ਸਨ। ਦੋਹਾਂ ਕੋਲ ਰਫਲਾਂ ਸਨ। ਖਾਨ ਸਾਹਬ ਨੇ ਦੂਰੋਂ ਹੀ ਉਹਨਾਂ ਨੂੰ ਦੇਖ ਲਿਆ ਸੀ, ਪਰ 5-6 ਗਜ਼ ਤੋਂ ਵੀ ਪਹਿਚਾਣ ਨਹੀਂ ਸੀ ਆਈ। "ਖਾਨ ਸਾਹਬ, ਆਦਾਬ ਅਰਜ਼ ਹੈ," ਦੂਰੋਂ ਹੀ ਇੱਕ ਸਿਪਾਹੀ ਨੇ ਕਿਹਾ। "ਕੌਣ?" "ਮੂਲਾ ਸਿੰਘ ਹਵਲਦਾਰ।" "ਜੀ ਜਨਾਬ।" ਦੋਵੇਂ ਅਗਾਂਹ ਹੋ ਕੇ ਖਾਨ ਸਾਹਬ ਦੇ ਸਾਹਮਣੇ ਆ ਖੜੋਤੇ। "ਤੂੰ ਇੱਥੇ ਕੈਸੇ ਭਾਈ?" "ਜਿਵੇਂ ਆਪ ਇੱਥੇ ਆਏ ਹੋ, ਉਵੇਂ ਸਾਨੂੰ ਸਰਕਾਰ ਨੇ ਭੇਜ ਦਿੱਤਾ ਜਨਾਬ।" ਇਸ ਤੋਂ ਅਗਾਂਹ ਖਾਨ ਸਾਹਬ ਕੋਈ ਪੁੱਛ-ਦੱਸ ਨਹੀਂ ਕਰ ਸਕੇ। ਜੋ ਕੁਝ ਪਤਾ ਲੱਗ ਚੁੱਕਿਆ ਸੀ, ਉਹ ਪਰੇਸ਼ਾਨ ਕਰਨ ਲਈ ਕਾਫ਼ੀ ਸੀ। "ਆਪ ਜੀ ਵਾਸਤੇ ਡਿਪਟੀ ਸਾਹਿਬ ਦੀ ਤਰਫ਼ੋਂ ਇਹ ਹੁਕਮ ਹੈ ਕਿ ਸਭ ਨੇ ਇਸ ਸੂਏ ਦੇ ਤੀਸਰੇ ਪੁਲ ਤੋਂ ਅੱਗੇ ਤੱਕ ਨਿਗਰਾਨੀ ਕਰਨੀ ਹੈ ਤੇ ਜੇ ਕੋਈ ਮਸ਼ਕੂਕ ਬੰਦਾ ਨਜ਼ਰ ਆਏ ਤਾਂ ਗ੍ਰਿਫ਼ਤਾਰ ਕਰ ਲੈਣਾ ਹੈ। ਜੇ ਉਹ ਮੁਕਾਬਲਾ ਕਰੇ ਤਾਂ ਉਹਨੂੰ ਗੋਲੀ ਵੀ ਮਾਰੀ ਜਾ ਸਕਦੀ ਹੈ।" ਖਾਨ ਸਾਹਬ ਚੁੱਪ ਸਨ, ਪਰ ਗੇਜਾ ਸਿੰਘ ਘੋੜੇ ਤੋਂ ਉਤਰ ਕੇ ਮੂਲਾ ਸਿੰਘ ਦੇ ਨੇੜੇ ਚਲਿਆ ਗਿਆ। "ਮੈਂ ਗੇਜਾ ਸਿੰਘ ਹਵਲਦਾਰ ਹਾਂ।" "ਅੱਛਾ, ਅੱਛਾ," ਮੂਲਾ ਸਿੰਘ ਨੇ ਹੱਥ ਮਿਲਾਉਂਦਿਆਂ ਕਿਹਾ, "ਆਹ ਤਾਂ ਬੜੇ ਮੇਲੇ ਹੋਏ। ਹੋਰ ਕੀ ਹਾਲ-ਚਾਲ ਹੈ?" "ਹਾਲ-ਚਾਲ ਤਾਂ ਤੁਹਾਡੇ ਸਾਹਮਣੇ ਹੈ," ਗੇਜਾ ਸਿੰਘ ਨੇ ਕੁਝ ਵਿਅੰਗ ਨਾਲ ਕਿਹਾ। "ਜਿਹੜਾ ਹੁਕਮ ਤੁਸੀਂ ਸੁਣਾ ਰਹੇ ਹੋ, ਉਹਦਾ ਤਾਂ ਸਾਨੂੰ ਪਹਿਲਾਂ ਹੀ ਪਤਾ ਹੈ। ਪਰ ਸਾਡੀ ਮੁਸ਼ਕਲ ਇਹ ਹੈ ਕਿ ਸਾਡੇ ਘੋੜਿਆਂ ਨੂੰ ਦੋ ਪਹਿਰ ਤੋਂ ਪਾਣੀ ਵੀ ਕਿਧਰੇ ਨਹੀਂ ਮਿਲਿਆ। ਹਾਲ ਸਾਡਾ ਵੀ ਬਹੁਤ ਚੰਗਾ ਨਹੀਂ।" "ਪਰ ਭਾਈ ਸਾਹਬ, ਅਸੀਂ ਤਾਂ ਹੁਕਮ ਸੁਣਾਉਣ ਵਾਸਤੇ ਹੀ ਇੱਥੇ ਆਏ ਸੀ। ਅਸੀਂ ਕਿਹੜਾ ਡਿਪਟੀ ਸਾਹਿਬ ਆਂ ਬਈ ਤੁਹਾਡੀ ਮੁਸ਼ਕਲ ਹੱਲ ਕਰ ਸਕੀਏ।" "ਉਹ ਤਾਂ ਠੀਕ ਹੈ, ਪਰ ਤੁਸੀਂ ਸਾਡੀ ਮੁਸ਼ਕਲ ਡਿਪਟੀ ਸਾਹਿਬ ਨੂੰ ਜਾ ਕੇ ਦੱਸ ਤਾਂ ਸਕਦੇ ਹੋ।" "ਇੰਨੀ ਹਿੰਮਤ ਸਾਡੀ ਕਿੱਥੇ?" ਮੂਲਾ ਸਿੰਘ ਨੇ ਹਉਕਾ ਜਿਹਾ ਭਰ ਕੇ ਕਿਹਾ। "ਇਹ ਤਾਂ ਕੋਈ ਖਾਨ ਸਾਹਬ ਵਰਗਾ ਅਫ਼ਸਰ ਹੀ ਜਾ ਕੇ ਕਹਿ ਸਕਦਾ।" ਮੂਲਾ ਸਿੰਘ ਨੇ ਇਹ ਸਧਾਰਨ ਗੱਲ ਹੀ ਕਹੀ ਸੀ ਜਾਂ ਵਿਅੰਗ ਨਾਲ, ਇਹਦੀ ਸਮਝ ਗੇਜਾ ਸਿੰਘ ਨੂੰ ਨਹੀਂ ਆਈ। ਖਾਨ ਸਾਹਬ ਨੇ ਅਚਾਨਕ ਘੋੜਾ ਪਿੱਛੇ ਮੋੜ ਲਿਆ। ਸਿਪਾਹੀਆਂ ਨੇ ਵੀ ਘੋੜੇ ਉਹਨਾਂ ਦੇ ਮਗਰ ਲਾ ਲਏ। ਗੇਜਾ ਸਿੰਘ ਸ਼ਾਇਦ ਮੂਲਾ ਸਿੰਘ ਨਾਲ ਅਜੇ ਹੋਰ ਗੱਲਬਾਤ ਕਰਨਾ ਚਾਹੁੰਦਾ ਸੀ, ਇਸੇ ਕਰਕੇ ਉਹ ਕੁਝ ਚਿਰ ਹੋਰ ਰੁਕਿਆ ਰਿਹਾ। ਪਰ 5-7 ਮਿੰਟਾਂ ਬਾਅਦ ਜਦੋਂ ਉਹ ਘੋੜਾ ਭਜਾ ਕੇ ਖਾਨ ਸਾਹਬ ਦੇ ਬਰਾਬਰ ਆਇਆ ਤਾਂ ਕੁਝ ਚਿਰ ਬੋਲਣ ਦੀ ਹਿੰਮਤ ਨਹੀਂ ਪਈ, ਪਰ ਬਹੁਤੀ ਦੇਰ ਚੁੱਪ ਵੀ ਨਹੀਂ ਰਿਹਾ ਗਿਆ। "ਖਾਨ ਸਾਹਬ, ਮੂਲਾ ਸਿੰਘ ਨੇ ਇੱਕ ਗੱਲ ਹੋਰ ਦੱਸੀ ਏ।" ਪਰ ਖਾਨ ਸਾਹਬ ਨੇ ਹੂੰ ਕਹਿਣ ਤੋਂ ਬਿਨਾਂ ਕੁਝ ਨਹੀਂ ਕਿਹਾ, ਜਿਸ ਤੋਂ ਇਹ ਅਹਿਸਾਸ ਹੁੰਦਾ ਸੀ ਕਿ ਉਹ ਕੁਝ ਹੋਰ ਸੁਣਨ ਦੀ ਉਤਸੁਕ ਨਹੀਂ ਸਨ। ਗੇਜਾ ਸਿੰਘ ਕੁਝ ਚਿਰ ਤਾਂ ਉਹਨਾਂ ਦੇ ਬਰਾਬਰ ਘੋੜੇ ਲਈ ਆਇਆ।
ਪਰ ਫੇਰ ਉਹਨੂੰ ਕੁਝ ਬੇਚੈਨੀ ਮਹਿਸੂਸ ਹੋਈ। ਉਹਨੇ ਦੱਸਿਆ ਕਿ ਸੰਤਾਂ ਦੇ ਦੋ ਚੇਲੇ ਭਗੌੜੇ ਐ, ਜੋ ਇਸ ਇਲਾਕੇ ਵਿੱਚ ਹੀ ਐ ਤੇ ਉਹਨਾਂ ਦੀ ਗ੍ਰਿਫ਼ਤਾਰੀ ਬਹੁਤ ਜ਼ਰੂਰੀ ਐ। ਇਸੇ ਕਰਕੇ ਆਪਾਂ ਨੂੰ ਇਸ ਇਲਾਕੇ ਦੀ ਗਸ਼ਤ ਵਾਸਤੇ ਕਿਹਾ ਗਿਆ ਜਨਾਬ। "ਫੇਰ ਤੇਰਾ ਕਿਆ ਖ਼ਿਆਲ ਐ?" ਖਾਨ ਸਾਹਬ ਦੀ ਆਵਾਜ਼ ਇੰਨੀ ਸਪਾਟ ਤੇ ਬਦਲੀ ਹੋਈ ਸੀ ਕਿ ਗੇਜਾ ਸਿੰਘ ਨੂੰ ਹੈਰਾਨੀ ਹੋਈ। ਬਿੰਦਕ ਉਹਨੂੰ ਕੋਈ ਗੱਲ ਨਹੀਂ ਸੁੱਝੀ। "ਮੇਰਾ ਖ਼ਿਆਲ ਕੀ ਹੋ ਸਕਦਾ ਜਨਾਬ? ਮੈਨੂੰ ਸ਼ੱਕ ਹੈ ਕਿ ਉਹਨਾਂ ਨੂੰ ਸੰਤਾਂ ਦੇ ਚੇਲੇ ਇਸ ਪਾਸੇ ਫ਼ਰਾਰ ਹੋਣ ਬਾਰੇ ਇਤਲਾਹ ਹੋ ਸਕਦੀ ਹੈ।" "ਇਸ ਸ਼ੱਕ ਕੀ ਕਿਆ ਬੁਨਿਆਦ ਹੈ?" "ਜੀ, ਮੂਲਾ ਸਿੰਘ ਦੀਆਂ ਗੱਲਾਂ ਤੋਂ ਤਾਂ ਇਹੀ ਲੱਗਦਾ ਹੈ।" "ਕੈਸੀਆਂ ਗੱਲਾਂ?" "ਉਹਨੇ ਕਿਹਾ ਕਿ ਸੰਤਾਂ ਦੇ ਦੋਏ ਚੇਲੇ ਦਿਨ ਚੜ੍ਹਦੇ ਤੋਂ ਪਹਿਲਾਂ ਜਿੰਦਾ ਜਾਂ ਜ਼ਖ਼ਮੀ ਹਾਲਤ 'ਚ ਮਿਲਣੇ ਚਾਹੀਦੇ ਐ। ਇਹ ਉਹਨੇ ਖ਼ੁਦ ਕਿਹਾ।" "ਜੀ ਜਨਾਬ।" "ਫਿਰ ਇਸਮੇਂ ਕਿਆ ਐਸੀ ਬਾਤ ਹੈ ਕਿ ਤੂੰ ਘਬਰਾ ਰਿਹਾ?" ਖਾਨ ਸਾਹਬ ਦੀ ਅਜਿਹੀ ਲਾਪਰਵਾਹੀ 'ਤੇ ਗੇਜਾ ਸਿੰਘ ਹੈਰਾਨ ਵੀ ਹੋਇਆ ਤੇ ਪਰੇਸ਼ਾਨ ਵੀ। ਉਹ ਇਸ ਗੱਲ ਨੂੰ ਇੰਨੀ ਸਧਾਰਨ ਸਮਝ ਰਿਹਾ ਸੀ, ਜਿਹੜੀ ਉਹਨਾਂ ਦੀ ਡਿਊਟੀ ਤੋਂ ਕੁਤਾਹੀ ਸਮਝ ਕੇ ਕਿਸੇ ਵੱਡੀ ਸਜ਼ਾ ਦਾ ਕਾਰਨ ਬਣ ਸਕਦੀ ਸੀ। ਪਰ ਇੱਥੇ ਆਉਣ ਮਗਰੋਂ ਜਿਹੋ ਜਿਹਾ ਵਤੀਰਾ ਉਹਨਾਂ ਸਾਰਿਆਂ ਨਾਲ ਸੀ, ਉਹਨੂੰ ਦੇਖਦਿਆਂ ਖਾਨ ਸਾਹਬ ਦੀ ਲਾਪਰਵਾਹੀ ਸ਼ਾਇਦ ਸੁਭਾਵਿਕ ਸੀ। ਬਹੁਤਾ ਬਹੁਤਾ ਉਹ ਇਸ ਗੱਲੋਂ ਪਰੇਸ਼ਾਨ ਸੀ ਕਿ ਉਹਨੇ ਕਈ ਥਾਣੇਦਾਰਾਂ ਨਾਲ ਕੰਮ ਕੀਤਾ ਸੀ, ਕਿਸੇ ਨੂੰ ਵੀ ਅਜਿਹੇ ਮੌਕੇ ਇੰਜ ਲਾਪਰਵਾਹ ਹੁੰਦਿਆਂ ਨਹੀਂ ਸੀ ਦੇਖਿਆ। ਪੁਲਿਸ ਦੇ ਕਿਸੇ ਜ਼ਿੰਮੇਵਾਰ ਅਫ਼ਸਰ ਦਾ ਇੰਨਾ ਭਾਵੁਕ ਹੋਣਾ ਉਸ ਨੂੰ ਕਿਸੇ ਪੱਖੋਂ ਵੀ ਠੀਕ ਨਹੀਂ ਸੀ ਲੱਗਦਾ। ਜਿਨ੍ਹਾਂ ਦਾ ਵਾਹ ਹੀ ਦਿਨ-ਰਾਤ ਕਾਤਲਾਂ, ਚੋਰਾਂ, ਡਾਕੂਆਂ ਤੇ ਬਦਮਾਸ਼ਾਂ ਨਾਲ ਪੈਂਦਾ ਸੀ, ਉਹਨਾਂ ਦੇ ਵੱਡੇ ਅਫ਼ਸਰਾਂ ਦੀ ਹੁਕਮ ਅਦੂਲੀ ਕਰਕੇ ਕਿਸੇ ਮੁਜਰਮ ਨੂੰ ਜਾਣ-ਬੁੱਝ ਕੇ ਭਜਾ ਦੇਣਾ ਤਾਂ ਵੱਡੀ ਕੁਤਾਹੀ ਸੀ, ਜਿਹਦੀ ਕੋਈ ਵੀ ਸਜ਼ਾ ਦਿੱਤੀ ਜਾ ਸਕਦੀ ਸੀ। ਚਿੰਤਾ ਇਹੋ ਸੀ ਕਿ ਖਾਨ ਸਾਹਬ ਨਾਲ ਸਜ਼ਾ ਉਹਨਾਂ ਨੂੰ ਵੀ ਭੁਗਤਣੀ ਪੈ ਸਕਦੀ ਸੀ, ਜਦੋਂ ਕਿ ਕਸੂਰ ਉਹਨਾਂ ਦਾ ਨਹੀਂ ਸੀ। "ਪਰ ਮੈਨੂੰ ਸ਼ੱਕ ਹੈ ਖਾਨ ਸਾਹਬ ਕਿ ਉਹਨਾਂ ਨੂੰ ਸਾਡੀ ਕਾਰਵਾਈ ਦਾ ਪਤਾ ਲੱਗ ਚੁੱਕਿਆ," ਗੇਜਾ ਸਿੰਘ ਨੇ ਰਤਾ ਧੀਮੀ ਆਵਾਜ਼ 'ਚ ਕਿਹਾ। "ਕੌਣ ਸੀ ਕਾਰਵਾਈ ਕੀ ਬਾਤ ਕਰ ਰਿਹਾ ਹੈ ਤੂੰ?" "ਇਹ ਜਿਹੜੀ ਸੰਤਾਂ ਦੇ ਚੇਲੇ।" "ਤੇਰਾ ਮਤਲਬ ਕਿਆ ਹੈ, ਹਮ ਉਨਸੇ ਬਿਨਾਂ ਕਿਸੇ ਜੁਰਮ ਕੇ ਗੋਲੀ ਮਾਰ ਦਿੰਦੇ?" ਖਾਨ ਸਾਹਬ ਦੀ ਆਵਾਜ਼ ਇੱਕਦਮ ਸਖ਼ਤ ਹੋ ਗਈ। ਗੇਜਾ ਸਿੰਘ ਨੂੰ ਜਾਪਿਆ, ਉਹ ਗ਼ਲਤੀ ਕਰ ਬੈਠਾ ਸੀ। ਉਹਨੂੰ ਅਜਿਹੇ ਮੌਕੇ ਇਹ ਗੱਲ ਛੇੜਨੀ ਨਹੀਂ ਚਾਹੀਦੀ ਸੀ। ਪਰ ਉਹਦੇ ਅੰਦਰਲਾ ਡਰ ਅਜੇ ਵੀ ਕਾਇਮ ਸੀ। ਇਸੇ ਕਰਕੇ ਉਹ ਕੁਝ ਕਾਹਲਾ ਪੈ ਗਿਆ ਸੀ। "ਮਾਫ਼ ਕਰਨਾ ਖਾਨ ਸਾਹਬ, ਵੱਡੇ ਅਫ਼ਸਰ ਇਸੇ ਨੂੰ ਸਾਡੀ ਕੁਤਾਹੀ ਕਹਿ ਕੇ ਕੋਈ ਵੀ ਕਾਰਵਾਈ ਕਰ ਸਕਦੇ ਐ।" "ਕੱਲ੍ਹ ਨਹੀਂ ਕਰਦੇ, ਅੱਜ ਕਰ ਲੈ, ਬਲਕਿ ਅਭੀ ਕਰ ਲੈ। ਖਾਨ ਜੰਗਜੂ ਬਾਪ ਕਾ ਬੇਟਾ ਹੈ, ਕੋਈ ਕਮਦਿਲ ਫਾਖ਼ਤਾ ਨਹੀਂ ਕਿ ਕਿਸੇ ਦੇ ਹੱਥ ਉਠਾਣੇ 'ਤੇ ਗਰਦਨ ਲਟਕਾ ਲਏਗਾ।"
ਗੇਜਾ ਸਿੰਘ ਉਹਨਾਂ ਦੀ ਆਵਾਜ਼ ਦੀ ਸਖ਼ਤੀ ਤੇ ਸਥਿਰਤਾ ਕਾਰਨ ਅੱਗੋਂ ਕੁਝ ਨਹੀਂ ਬੋਲ ਸਕਿਆ। ਉਹਨੂੰ ਇਹ ਵੀ ਡਰ ਸੀ ਕਿ ਅਜਿਹੀ ਹਾਲਤ ਵਿੱਚ ਖਾਨ ਸਾਹਬ ਉਹਨਾਂ ਸਾਰਿਆਂ ਨੂੰ ਵਾਪਸ ਮੁੜਨ ਦਾ ਹੁਕਮ ਦੇ ਕੇ ਕੋਈ ਅਜਿਹਾ ਬਖੇੜਾ ਵੀ ਨਾ ਖੜ੍ਹਾ ਕਰ ਸਕਦੇ ਸਨ ਕਿ ਉਹ ਨਾ ਘਰ ਦੇ ਨਾ ਘਾਟ ਦੇ। "ਉਹ ਆਪ ਦੀ ਬਾਤ ਠੀਕ ਹੈ ਜਨਾਬ, ਪਰ ਅਫ਼ਸਰ ਸਾਹਿਬਾਨ।" "ਤੂੰ ਸਾਨੇ ਕਿਆ ਸਮਝਾ ਰੱਖਿਆ ਬਾਈ? ਤੇਰੇ ਖ਼ਿਆਲ ਮੇਂ ਹਮਾਰੀ ਕੋਈ ਵੁੱਕਤ ਹੀ ਨਹੀਂ, ਸਾਡੀ ਸੰਘੀ ਇਨ੍ਹਾਂ ਨਿਹੱਲਾਂ ਕੇ ਹਾਥ ਮੇਂ ਹੈ।" "ਨਹੀਂ ਜਨਾਬ, ਮੇਰਾ ਇਹ ਮਤਲਬ ਨਹੀਂ।" "ਤੇਰਾ ਮਤਲਬ ਮੈਂ ਸਮਝ ਰਿਹਾਂ। ਖਾਨ ਕੋਈ ਸ਼ੀਰਖ਼ਵਾਰ ਤਿਫ਼ਲ ਨਹੀਂ ਕਿ ਉਸਕੀ ਬਾਤਾਂ ਕੀ ਕੋਈ ਸਮਝ ਨਹੀਂ ਹੋਏ।" ਹਵਲਦਾਰ ਗੇਜਾ ਸਿੰਘ। ਹੁਣ ਗੇਜਾ ਸਿੰਘ ਬੋਲਣ ਜੋਗਾ ਤਾਂ ਨਹੀਂ ਸੀ, ਪਰ ਉਹ ਪਹਿਲਾਂ ਨਾਲੋਂ ਵਧੇਰੇ ਪਰੇਸ਼ਾਨ ਹੋ ਗਿਆ ਸੀ। ਸਿਪਾਹੀ ਉਹਨਾਂ ਤੋਂ ਬਹੁਤ ਪਿੱਛੇ ਰਹਿ ਗਏ ਸਨ, ਪਰ ਖਾਨ ਸਾਹਬ ਨੇ ਪਹਿਲਾਂ ਵਾਂਗ ਹੀ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ। ਗੇਜਾ ਸਿੰਘ ਨੂੰ ਜਾਪਿਆ, ਸਿਪਾਹੀ ਵੀ ਔਖੇ ਸਨ। ਭਾਵੇਂ ਫੌਜੀਆਂ ਵਾਂਗ ਉਹਨਾਂ ਨੇ ਪਾਣੀ ਦੇ ਕੂਨੇ ਨਾਲ ਲਿਆਂਦੇ ਹੁੰਦੇ ਸਨ, ਪਰ ਇੰਨੀ ਲੰਬੀ ਵਾਟ ਮਗਰੋਂ ਇਹਨਾਂ ਨੂੰ ਇੰਜ ਉਜਾੜ ਵਿੱਚ ਫਿਰਨ ਨਾਲ ਜੋ ਪਰੇਸ਼ਾਨੀ ਹੋ ਰਹੀ ਸੀ, ਉਸ ਤੋਂ ਉਹ ਬੁਰੀ ਤਰ੍ਹਾਂ ਤੰਗ ਆ ਚੁੱਕੇ ਸਨ। ਖਾਨ ਸਾਹਬ ਦੇ ਸੁਭਾਅ ਕਰਕੇ ਉਹ ਕੁਝ ਬੋਲ ਨਹੀਂ ਸਨ ਸਕਦੇ। ਆਪੋ ਵਿੱਚ ਗੱਲਾਂ ਵੀ ਕਰਦੇ, ਉਹ ਉੱਚੀ ਆਵਾਜ਼ ਨਹੀਂ ਸਨ ਕੱਢਦੇ। ਇਸ ਵਾਰ ਖਾਨ ਸਾਹਬ ਤੀਜਾ ਪੁਲ ਵੀ ਟੱਪ ਗਏ, ਜਿਵੇਂ ਵਾਪਸ ਮੁੜਨ ਦਾ ਖ਼ਿਆਲ ਹੀ ਨਾ ਰਿਹਾ ਹੋਵੇ। ਗੇਜਾ ਸਿੰਘ ਨੇ ਵੀ ਯਾਦ ਨਹੀਂ ਕਰਾਇਆ। ਘੋੜਾ ਉਹਨਾਂ ਦੇ ਮਗਰ ਲਾਈ ਆਇਆ। ਸਿਪਾਹੀ ਤਾਂ ਡਿੱਗਦੇ ਢਹਿੰਦੇ ਦੂਜੇ ਪੁਲ ਤੱਕ ਪਹੁੰਚ ਕੇ ਰੁਕ ਗਏ ਸਨ। ਉਹਨਾਂ ਨੂੰ ਕੋਈ ਸਪੱਸ਼ਟ ਹਦਾਇਤ ਨਾ ਹੋਣ ਕਰਕੇ ਲੱਗਦਾ ਸੀ ਕਿ ਉਹ ਕਿਸੇ ਸ਼ਿਕਾਰ ਦੀ ਭਾਲ ਵਿੱਚ ਰੁਕੇ ਹੋਏ ਸਨ, ਪਰ ਸ਼ਿਕਾਰ ਲੱਭ ਨਹੀਂ ਸੀ ਰਿਹਾ। ਇਸ ਲਈ ਦੁਚਿੱਤੀ ਵਿੱਚ ਇੱਧਰ-ਉੱਧਰ ਝਾਕ ਰਹੇ ਸਨ। ਦੁਰਾਡੇ ਕਰੰਗ ਬਣੇ ਰੁੱਖਾਂ ਦੀਆਂ ਟੀਸੀਆਂ ਤੋਂ ਖਾਸੇ ਉਤਾਂਹ ਆਏ ਚੰਦ ਦਾ ਚਾਨਣ ਵੀ ਇੰਨਾ ਨਹੀਂ ਸੀ ਕਿ ਪਤਾ ਲੱਗ ਸਕਦਾ ਕਿ ਕਿੱਥੇ ਖੜੋਤੇ ਸਨ। "ਖਾਨ ਸਾਹਬ, ਵਾਪਸ ਮੁੜੀਏ?" "ਕਿਆ ਕਿਹਾ ਤੰਨੇ?" "ਮੈਂ ਵਾਪਸ ਮੁੜਨ ਬਾਰੇ ਕਹਿ ਰਿਹਾ ਸੀ ਜਨਾਬ।" "ਕਿਉਂ ਵਾਪਸ? ਕਿਸ ਲਿਏ? ਆਪਾਂ ਨੂੰ ਪਿਛਲੇ ਪੁਲ ਤੱਕ ਹੀ ਗਸ਼ਤ ਦਾ ਹੁਕਮ ਸੀ, ਹੁਣ ਤਾਂ ਬਹੁਤ ਅਗਾਂਹ ਆ ਗਏ ਹਾਂ।" "ਜੈਸੇ ਤੂੰ ਕਹੇ ਠੀਕ ਹੈ।" ਪਰ ਪਿਛਾਂਹ ਮੁੜਨ ਤੋਂ ਪਹਿਲਾਂ ਹੀ ਉਹਨਾਂ ਕਿਹਾ, "ਪਰ ਹਵਲਦਾਰ, ਥੋੜਾ ਔਰ ਆਗੇ ਨਾ ਚਲੇਂ? ਐਸੇ ਪਤਾ ਲੱਗ ਸਕਦਾ ਹੈ ਕਿ ਆਗੇ ਕੈਸਾ ਇਲਾਕਾ ਹੈ ਔਰ ਉਰੇ ਤੱਕ ਪਿੰਡ ਕੇ ਕੋਈ ਬੰਦਾ ਆ ਵੀ ਸਕੇ ਕਿ ਨਹੀਂ। ਕਿਆ ਖ਼ਿਆਲ ਹੈ ਤੇਰਾ?" "ਜੈਸਾ ਆਪ ਦਾ ਹੁਕਮ, ਪਰ ਹੋਰ ਅੱਗੇ ਜਾਣ ਦੀ ਆਪਣੇ ਘੋੜਿਆਂ 'ਚ ਹਿੰਮਤ ਨਹੀਂ ਲੱਗਦੀ ਜਨਾਬ।" "ਨਹੀਂ, ਐਸੀ ਤੋ ਕੋਈ ਬਾਤ ਨਹੀਂ।" ਤੇ ਉਹਨਾਂ ਨੇ ਘੋੜੇ ਦੀ ਧੌਣ 'ਤੇ ਥਾਪੀ ਦਿੰਦਿਆਂ ਕਿਹਾ, "ਕਿਉਂ ਬੇਟਾ, ਤੇਰੀ ਕਿਆ ਮਰਜ਼ੀ ਹੈ? ਥੱਕ ਤੋ ਨਹੀਂ ਗਿਆ?" ਘੋੜੇ ਨੇ ਪੈਰ ਤੋਂ ਹੀ ਛਾਲ ਚੁੱਕਦਿਆਂ ਸਿਰ ਟੰਡਿਆ ਤੇ ਸਰਪਟ ਦੌੜ ਪਿਆ, ਪਰ ਚੌਥੇ ਪੁਲ ਦੇ ਬਹੁਤ ਨੇੜੇ ਆ ਕੇ ਆਪੇ ਚਾਲ ਬਦਲ ਕੇ ਹੌਲੀ ਹੋ ਗਿਆ। "ਥੱਕ ਤੋ ਗਿਆ ਬੇਟੇ।" ਖਾਨ ਸਾਹਬ ਨੇ ਲਗਾਮ ਖਿੱਚ ਕੇ ਉਹਨੂੰ ਰੋਕਦਿਆਂ ਕਿਹਾ, "ਚਲੋ ਅਬ ਵਾਪਸ ਚਲੇਂ।" ਅਚਾਨਕ ਜਦੋਂ ਉਹ ਚੌਥੇ ਤੇ ਤੀਜੇ ਪੁਲ ਦੇ ਵਿਚਕਾਰਲੇ ਮੋੜ ਤੋਂ ਮੁੜ ਰਹੇ ਸਨ ਤਾਂ ਪਿੰਡ ਵਾਲੇ ਪਾਸਿਓਂ ਭੱਜੇ ਆਉਂਦੇ ਪੰਜ-ਸੱਤ ਰੋਝ ਦੇਖੇ। ਉਹ ਸੂਏ ਕੋਲੇ ਆ ਕੇ ਤ੍ਰਹਿੰਦੇ ਪਹਿਲਾਂ ਰੁਕੇ, ਫਿਰ ਲੰਬੀਆਂ ਛਾਲਾਂ ਮਾਰਦੇ ਸੂਆ ਟੱਪ ਕੇ ਸਾਹਮਣੇ ਝਿੜੀ ਵੱਲ ਨੱਸ ਗਏ। ਘੋੜੇ ਵੀ ਤ੍ਰਹਿ ਕੇ ਰੁਕ ਗਏ। ਹੈਰਾਨੀ ਵਾਲੀ ਗੱਲ ਇਹ ਲੱਗੀ ਕਿ ਜਿੱਥੋਂ ਉਹ ਵਾਪਸ ਮੁੜੇ ਸਨ, ਉਸ ਤੋਂ ਦੋ-ਤਿੰਨ ਵਾਹਣ ਅੱਗੇ ਦੂਰ ਤੱਕ ਫੈਲੀ ਝਿੜੀ ਸੀ, ਜੋ ਅੱਗੇ ਉਹਨਾਂ ਦੀ ਨਿਗਾਹ ਨਹੀਂ ਸੀ ਪਈ। "ਇਹ ਬਾਤ ਤੋ ਹੈਰਾਨੀ ਕੀ ਹੈ ਗੇਜਾ ਸਿੰਘ ਕਿ ਸਾਨੇ ਇਸ ਝਿੜੀ ਕਾ ਖ਼ਿਆਲ ਹੀ ਨਹੀਂ ਆਇਆ। ਐਸੇ ਵੀ ਇਹ ਦਲ ਕੇ ਹੱਲੇ ਤੇ ਬਚੀ ਲੱਗਦੀ ਹੈ। ਕਿਆ ਖ਼ਿਆਲ ਹੈ ਤੇਰਾ?" "ਐਨੇ ਮੱਧਮ ਚਾਨਣ 'ਚ ਕੀ ਪਤਾ ਲੱਗਦਾ ਜਨਾਬ ਕਿ ਝਿੜੀ ਦੀ ਕਿਆ ਹਾਲਤ ਹੈ। ਊਂ ਵੀ ਕੰਡਿਆਂ ਵਾਲੇ ਝਾੜਾਂ ਦਾ ਬਹੁਤਾ ਨੁਕਸਾਨ ਨਹੀਂ ਹੁੰਦਾ। ਮੇਰੀ ਕਾਨੂੰਗੋ ਨਾਲ ਗੱਲ ਹੋਈ ਸੀ, ਉਹਨੇ ਇਹ ਸਾਰਾ ਇਲਾਕਾ ਵੀ ਵੀਰਾਨ ਦਿਖਾਇਆ ਹੋਇਆ। ਇੱਧਰ ਪੀਰ ਦੇ ਕੋਟ ਤੱਕ ਸਾਰਾ ਇਲਾਕਾ ਬਰਬਾਦ ਹੋ ਚੁੱਕਿਆ ਜਨਾਬ। ਇਸ ਪਿੰਡ ਦੇ ਨੇੜੇ ਝਿੜੀ ਹੀ ਬਚੀ ਰਹਿ ਗਈ ਲੱਗਦੀ ਹੈ।" "ਪਰ ਫੇਰ ਇਹ ਰੋਝ ਕਿੱਥੇ ਤੇ ਆ ਗਏ?" "ਅੱਜ-ਕੱਲ੍ਹ ਫ਼ਸਲਾਂ ਤਾਂ ਹੈ ਨਹੀਂ ਜਨਾਬ, ਇਸ ਕਰਕੇ ਔਚਰ ਪਏ ਐਵੇਂ ਰੋਘਾਂ 'ਚ ਭੱਜੇ ਫਿਰਦੇ ਐ। ਇਹ ਜਾਨਵਰ ਬਹੁਤ ਬੇਅਕਲ ਹੈ ਖਾਨ ਸਾਹਬ। ਵੈਸੇ ਰਾਮਗੜ੍ਹ ਦੇ ਵੇਸਵੇਦਾਰ ਦਲੀਪ ਸਿੰਘ ਧਾਲੀਵਾਲ ਨੇ ਰੋਝ ਜੋੜਨ ਵਾਲੀ ਬੱਘੀ ਵੀ ਬਣਾਈ ਹੋਈ ਹੈ। ਉਹ ਕਦੇ-ਕਦੇ ਰੋਝ ਘੋੜੇ ਦੀ ਤਰ੍ਹਾਂ ਜੋੜ ਕੇ ਬੱਘੀ ਮੰਡੀ 'ਚ ਵੀ ਲਿਆਉਂਦੇ ਹੁੰਦੇ ਆ। ਸ਼ਾਇਦ ਜਨਾਬ ਅਜੇ ਦੇਖਿਆ ਨਹੀਂ ਹੋਣਾ, ਕਿਉਂਕਿ ਉਸ ਪਿੰਡ ਦਾ ਰਸਤਾ ਦੱਖਣ ਦੀ ਤਰਫ਼ ਹੈ, ਆਪਣੇ ਠਾਣੇ ਤੋਂ ਉਲਟੇ ਪਾਸੇ।" ਗੇਜਾ ਸਿੰਘ ਨੇ ਅਜਿਹੀਆਂ ਗੱਲਾਂ ਸ਼ਾਇਦ ਜਾਣ-ਬੁੱਝ ਕੇ ਛੇੜ ਲਈਆਂ ਸਨ ਤਾਂ ਜੋ ਖਾਨ ਸਾਹਬ ਦਾ ਧਿਆਨ ਹੋਰ ਪਾਸੇ ਮੋੜ ਲਿਆ ਜਾਏ। ਇਹਦਾ ਅਸਰ ਵੀ ਉਹਨੂੰ ਨਜ਼ਰ ਆਇਆ ਜਦੋਂ ਅਜਿਹੀਆਂ ਵਾਧੂ ਗੱਲਾਂ ਕਰਦਿਆਂ ਉਹ ਤੀਜੇ ਪੁਲ ਤੱਕ ਪਹੁੰਚ ਗਏ। ਪਰ ਦੋਹੇਂ ਸਿਪਾਹੀ ਉਹਨਾਂ ਤੋਂ ਪਹਿਲਾਂ ਹੀ ਸੂਏ ਦੇ ਪਿੰਡ ਵਾਲੇ ਪੁਲ ਵੱਲ ਮੁੜ ਪਏ ਸਨ ਤੇ ਉਹਨਾਂ ਨੂੰ ਪਟੜੀ ਉੱਤੋਂ ਉਹ ਪਰਛਾਵਿਆਂ ਵਾਂਗ ਨਜ਼ਰ ਆ ਰਹੇ ਸਨ। ਧੰਨਵਾਦ।